ਬਹੁਤ ਬਹੁਤ ਵਧਾਈ ਹੈ ਤੁਹਾਡਾ। ਜਿਹੜੇ ਜਿੰਨੇ ਤੁਸੀਂ ਇਹ ਗੀਤਾਂ ਦਾ ਖੇਡੇ ਜੇ ਨਾ, ਬਹੁਤ ਦੇਸ਼ ਦਾ ਮਾਣ ਹੈ ਸਰ, ਬਹੁਤ ਦੇਸ਼ ਦਾ ਮਾਣ ਹੈ।
ਕੱਲਾ ਸਪੋਰਟਸ ਜਿਹੜੀ ਆ, ਉਹ ਸਿਰਫ ਮੈਡਲ ਨਹੀਂ ਦਵਾਉਂਦੀ, ਇੱਕ ਚੰਗੇ ਇਨਸਾਨ ਵੀ ਬਣਾਉਂਦੀ ਆ, ਇੱਕ ਹੈਲਦੀ ਨੇਸ਼ਨ ਬਿਲਡ ਅਪ ਹੁੰਦਾ।
ਪੈਰਿਸ 'ਚ ਹੋਈਆਂ ਓਲੰਪਿਕ ਖੇਡਾਂ ਦੇ ਵਿੱਚ ਭਾਰਤੀ hockey team ਨੇ Bronze Medal ਜਿੱਤਿਆ। ਬੀਤੇ ਕੱਲ੍ਹ ਸਾਰੀ ਟੀਮ ਭਾਰਤ ਦੇ ਵਿੱਚ ਪਹੁੰਚੀ, ਜਿਸ ਤੋਂ ਬਾਅਦ ਅੱਜ ਪੰਜਾਬ ਦੇ ਖਿਡਾਰੀ ਅੰਮ੍ਰਿਤਸਰ ਇੰਟਰਨੈਸ਼ਨਲ ਏਅਰਪੋਰਟ ਤੇ ਪਹੁੰਚੇ। ਹਾਲਾਂਕਿ ਕਾਫੀ ਜ਼ਿਆਦਾ ਬਾਰਿਸ਼ ਹੋ ਰਹੀ ਸੀ, ਇਸ ਦੇ ਬਾਵਜੂਦ ਵੀ ਪਰਿਵਾਰਕ ਮੈਂਬਰਾਂ ਸਣੇ ਲੀਡਰਾਂ ਦੇ ਵਿੱਚ ਕਾਫੀ ਜ਼ਿਆਦਾ ਉਤਸ਼ਾਹ ਵੇਖਣ ਨੂੰ ਮਿਲਿਆ। ਉਹਨਾਂ ਦੇ ਵੱਲੋਂ ਬੈਂਡ ਬਾਜਿਆਂ ਤੇ ਗਲ ਦੇ ਵਿੱਚ ਫੁੱਲਾਂ ਦੇ ਹਾਰ ਪਾ ਕੇ ਜੈਕਾਰਿਆਂ ਦੀ ਗੂੰਜ 'ਚ ਖਿਡਾਰੀਆਂ ਦਾ ਸਵਾਗਤ ਕੀਤਾ ਗਿਆ। ਦੱਸਦੇ ਕਿ ਮੰਤਰੀ ETO ਵੱਲੋਂ ਅਤੇ ਸਾਬਕਾ ਮੰਤਰੀ pargat singh ਦੇ ਵੱਲੋਂ ਹਾਕੀ ਖਿਡਾਰੀਆਂ ਨੂੰ ਸਨਮਾਨ ਕਰਕੇ ਉਹਨਾਂ ਦਾ ਇਹ ਹੌਸਲਾ ਅਫਜ਼ਾਈ ਕੀਤੀ ਗਈ। ਉਹਨਾਂ ਕਿਹਾ ਕਿ ਉਹਨਾਂ ਨੂੰ ਪੂਰਾ ਯਕੀਨ ਹੈ ਕਿ ਅਗਲੀ ਵਾਰੀ ਖਿਡਾਰੀ ਗੋਲਡ ਮੈਡਲ ਜਿੱਤ ਕੇ ਵਾਪਸ ਆਉਣਗੇ।
ਤੇ ਗਰਾਊਂਡ ਲੈਵਲ ਤੇ ਹੋਰ ਕੰਮ ਕਰਨ ਦੀ ਜ਼ਰੂਰਤ ਹੈ ਜੀ, ਕਿਉਂਕਿ ਕੱਲਾ ਸਪੋਰਟਸ ਜਿਹੜੀ ਆ, ਉਹ ਸਿਰਫ ਮੈਡਲ ਨਹੀਂ ਦਵਾਉਂਦੀ, ਇੱਕ ਚੰਗੇ ਇਨਸਾਨ ਵੀ ਬਣਾਉਂਦੀ ਆ, ਇੱਕ ਹੈਲਦੀ ਨੇਸ਼ਨ ਬਿਲਡ ਅਪ ਹੁੰਦਾ।
ਇੱਕ ਸਮਾਜ ਦੇ ਵਿੱਚ ਰਹਿਣਾ ਸਿਖਾਉਂਦੀ ਆ ਇਹ ਜਿਹੜੀ ਸਪੋਰਟਸ ਹੈਗੀ ਆ। ਸੋ ਮੈਨੂੰ ਲੱਗਦਾ ਥੱਲੜੇ ਪਾਸੇ ਸਾਨੂੰ ਹੋਰ ਕੰਮ ਕਰਨ ਦੀ ਜ਼ਰੂਰਤ ਹੈ, ਤਾਂ ਕਿ ਜਿਹੜਾ ਪੰਜਾਬ ਕਿਤੇ ਨਸ਼ਿਆਂ ਦੀ ਦਲਦਲ ਦੇ ਵਿੱਚ ਫਸਿਆ ਆ, ਉਹਦਾ ਸਿਰਫ ਇੱਕੋ ਇੱਕ ਰੈਮਡੀ ਆ ਕਿ ਅਸੀਂ ਸਪੋਰਟਸ ਨੂੰ ਜਿੰਨਾ ਵੀ ਵਧਾਵਾ ਦੇ ਸਕੀਏ ਉਨਾ ਹੀ ਘੱਟ ਹੈ। ਸੋ ਮੈਨੂੰ ਲੱਗਦਾ ਉਹਦੇ ਲਈ ਸਾਨੂੰ ਸਾਰਿਆਂ ਨੂੰ ਉਪਰਾਲੇ ਕਰਨੇ ਚਾਹੀਦੇ, ਔਰ ਖਾਸ ਕਰਕੇ ਜਿਹੜੀ ਸਰਕਾਰ ਅੱਜ ਹੈਗੀ ਆ, ਮੈਂ ਤਾਂ ਉਹਨਾਂ ਨੂੰ ਵੀ ਅਪੀਲ ਕਰੂੰਗਾ, ਕਿਉਂਕਿ ਭਗਵੰਤ ਮਾਨ ਦੀ ਸੋਚ ਇੱਧਰ ਨੂੰ ਹੈਗੀ ਆ, ਲੇਕਿਨ ਕੰਮ ਸੱਚੀ ਗੱਲ ਆ ਨਹੀਂ ਹੋ ਰਿਹਾ। ਅਸੀਂ ਤਾਂ ਅਪੀਲ ਕਰਾਂਗੇ ਵੀ ਤੁਸੀਂ ਵੀ ਤਕੜੇ ਹੋ ਕੇ ਜਿਹੜਾ ਸਕੂਲ ਲੈਵਲ ਤੇ, ਕਾਲਜ ਲੈਵਲ ਤੇ, ਤਾਂ ਕਿ ਬੱਚਿਆਂ ਨੂੰ ਆਪਾਂ ਵੱਧ ਤੋਂ ਵੱਧ ਸਪੋਰਟਸ ਨਾਲ ਜੋੜੀਏ, ਕਿਉਂਕਿ ਜੇ ਕਮ ਸੇ ਕਮ ਜੇ ਓਲੰਪੀਅਨ ਨਹੀਂ ਬਣਨਗੇ, ਮੈਡਲਿਸਟ ਨਹੀਂ ਬਣਨਗੇ, ਲੇਕਿਨ ਹੈਲਦੀ ਇਨਸਾਨ ਬਣਨਗੇ ਜਿਹੜੇ ਦੇਸ਼ ਨੂੰ ਬਿਲਡ ਅਪ ਕਰਨ ਲਈ ਜਿਹੜਾ ਅੱਗੇ ਵੱਧ ਕੇ ਕੰਮ ਕਰਨਗੇ।
ਲੱਗਦਾ ਕਿ ਮਾਨ ਸਨਮਾਨ ਪੂਰਾ ਖਿਡਾਰੀਆਂ ਨੂੰ ਨਹੀਂ ਮਿਲਦਾ, ਇਸ ਕਰਕੇ ਹੀ ਕਿਤੇ ਨਾ ਕਿਤੇ ਪਿੱਛੇ ਰਹਿ ਜਾਂਦੇ ਨੇ ਆਪਣੇ ਖਿਡਾਰੀ।
ਥੋੜੇ ਪਿੱਛੇ ਪਿਛੜੇ ਪੈ ਜਾਂਦੇ ਨੇ।
ਨਹੀਂ, ਦੇਖੋ, ਲੌਂਗ ਟਰਮ ਇਹ ਜਿਹੜੇ ਅੱਜ ਪਲੇਅਰ ਬਣੇ ਆ ਨਾ, ਇਹ ਪਿਛਲੇ ਪੰਦਰਾਂ ਵੀਹ ਸਾਲ ਦੀ ਮਿਹਨਤ ਆ, ਇਹ ਅੱਜ ਨਹੀਂ ਹੈਗੀ।
ਚੈਨਲ ਨੂੰ ਆਈਡੀਆ ਕਰ
ਆਪਾਂ ਨੂੰ ਕਈ ਵਾਰੀ ਦਿਸਦਾ ਹੈਗਾ, ਅੱਛਾ ਕਈ ਵਾਰੀ ਮੀਡੀਆ ਵੀ ਇਦਾਂ ਦੀ ਗੱਲ ਕਰਨ ਲੱਗ ਪੈਂਦਾ ਤੇ, ਲੇਕਿਨ ਇਹ ਪਿਛਲੇ ਪੰਦਰਾਂ ਅਠਾਰਾਂ ਸਾਲਾਂ ਦੀ ਮਿਹਨਤ ਹੈ, ਉਹਦੇ ਚੋਂ ਇਹ ਕੰਮ ਕਰਕੇ ਅੱਗੇ ਵਧੇ ਹੈ।
ਉਹਨਾਂ ਨੇ ਸਾਡੇ ਪੰਜਾਬ ਪੰਜਾਬ ਸੂਬੇ ਦਾ, ਅ, ਮੇਰੇ ਆਪਦੇ ਹਲਕੇ ਜੰਡਿਆਲਾ ਗੁਰੂ ਦਾ ਤੇ ਪੂਰੇ ਦੇਸ਼ ਦਾ ਨਾਮ ਜਿਹੜਾ ਹੈ ਇਹ ਦੁਨੀਆ ਦੇ ਵਿੱਚ ਕੀਤਾ ਹੈ।
ਮੰਤਰੀ ਸਾਹਿਬ, ਇੱਕ ਬੇਨਤੀ ਹੈ, ਮੀਡੀਆ ਦੇ ਨਾਲ ਪੱਖਪਾਤ ਕੀਤਾ ਜਾ ਰਿਹਾ, ਸਾਨੂੰ ਅੰਦਰ ਜਾਣ ਤੋਂ ਰੋਕਿਆ ਜਾ ਰਿਹਾ, ਜਦਕਿ ਛੇ ਵਜੇ ਦੇ ਅਸੀਂ ਮੀਂਹ ਦੇ ਵਿੱਚ ਭਿੱਜ ਰਹੇ ਹਾਂ।
ਇੱਥੇ ਖੜੇ ਹਾਂ ਜੀ।
ਦੇਖੋ, ਕੋਈ ਇਹੋ ਜਿਹੀ ਗੱਲ ਨਹੀਂ ਆ।
ਕੋਈ ਸਿਲੈਕਟਡ ਬੰਦੇ ਨੂੰ ਅੰਦਰ ਭੇਜਿਆ ਗਿਆ ਜੀ।
ਤੁਸੀਂ ਵੀ ਮੀਂਹ ਦੇ ਵਿੱਚ ਖੜੇ ਹੋ, ਮੈਂ ਵੀ ਮੀਂਹ ਦੇ ਵਿੱਚ ਹੀ ਖੜਾ, ਕੋਈ ਇਹੋ ਜਿਹੀ ਗੱਲ ਨਹੀਂ ਆ।
ਸੰਜੇ ਫੜ, ਸੰਜੇ ਫੜ ਯਾਰ, ਸਰ ਨਾਲ ਕੈਮਰਾ ਨਹੀਂ ਗੱਲਾਂ ਨਹੀਂ, ਮੈਂ ਵੀ
ਮੀਡੀਆ ਚੌਥਾ ਥੰਮ੍ਹ ਆ ਸਰਕਾਰ ਦਾ, ਸੋ ਮੀਡੀਆ ਦਾ ਕੰਮ ਜਿਹੜਾ ਆ ਇਹ ਬਹੁਤ ਅਹਿਮ ਆ। ਇਸ ਇਸ ਤਰ੍ਹਾਂ ਦੀ ਕੋਈ ਵੀ ਗੱਲ ਜਿਹੜੀ ਆ ਉਹ ਨਹੀਂ ਆ। ਤੁਸੀਂ ਆਓ, ਆਪਾਂ ਆਪਣੇ ਹੁਣੇ ਹੀ ਖਿਡਾਰੀ ਜਿਹੜੇ ਨੇ hockey team ਦੇ ਇੱਥੇ ਪਹੁੰਚ ਰਹੇ ਨੇ, ਉਹ ਤੁਹਾਡੇ ਵੀ ਰੂਬਰੂ ਹੋਣਗੇ ਔਰ ਆਪਾਂ ਸਾਰੇ ਹੀ ਰਲ ਮਿਲ ਕੇ ਜਿਹੜੀ ਆ
Thank you ਜੀ।
ਮੰਤਰੀ ਸਾਹਿਬ, ਲੱਗਦਾ ਕਿ ਮਾਣ ਵਾਲੀ ਗੱਲ ਹੈ, ਪੰਜਾਬ ਦੇ ਜਿਹੜੇ ਖਿਡਾਰੀ ਜਿੱਤ ਗਏ ਨੇ, ਅੰਮ੍ਰਿਤਸਰ ਦੇ ਵੀ ਹੈਗੇ ਚਾਰ ਖਿਡਾਰੀ।
ਖੁਸ਼ੀ ਮਨਾਵਾਂਗੇ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਅੰਮ੍ਰਿਤਸਰ ਦੇ ਨੇ।
ਹਾਂਜੀ
ਆਪਣੇ ਮੇਰੇ ਹਲਕੇ ਜੰਡਿਆਲਾ ਗੁਰੂ ਦਾ ਰਜਧਾਨ ਪਿੰਡ ਆ, ਉੱਥੋਂ ਦੇ ਜਰਮਨ ਜਰਮਨਪ੍ਰੀਤ ਜਰਮਨ ਜਰਮਨਜੀਤ ਸਿੰਘ ਉੱਥੋਂ ਦੇ ਨੇ।
ਜਰਮਨਜੀਤ ਸਿੰਘ
ਖਲਹਿਰਾ ਪਿੰਡ ਆ, ਗੁਰਜੰਟ ਸਿੰਘ ਉੱਥੋਂ ਦੇ ਨੇ। ਸ਼ਮਸ਼ੇਰ ਸਿੰਘ ਜੰਡਿਆਲੇ ਦੇ ਨਾਲ ਹੀ ਲੱਗਦਾ ਪਿੰਡ ਆ।
ਅਟਾਲ।
ਸੋ ਮੇਰੀ ਤੇ ਅੱਜ ਖੁਸ਼ੀ ਦੀ ਕੋਈ ਹੱਦ ਨਹੀਂ ਆ, ਕਿਉਂਕਿ ਮੇਰੇ ਆਪ ਦੇ ਸਾਡੇ ਆਪ ਦੇ ਇਲਾਕੇ ਦੇ ਜਿਹੜੇ ਬੱਚੇ ਨੇ ਜਿਨ੍ਹਾਂ ਨੇ ਏਡੀਆਂ ਵੱਡੀਆਂ ਮੱਲਾਂ ਜਿਹੜੀਆਂ ਨੇ ਉਹ ਮਾਰੀਆਂ ਨੇ।
ਹਾਂ ਜੀ, ਮਾਨ ਸਾਹਿਬ ਆ ਰਹੇ ਨੇ ਕਿ ਚੌਲ ਚੌਲ ਚੌਲ?
ਆ ਨਹੀਂ, ਮੇਰਾ ਖਿਆਲ ਮਾਨ ਸਾਹਿਬ ਜ਼ਰੂਰ, ਮਾਨ ਸਾਹਿਬ ਗੇਮਸ ਨੂੰ ਪਿਆਰ ਕਰਦੇ ਨੇ, ਪ੍ਰਮੋਟ ਕਰਦੇ ਨੇ।
ਹਾਂ, ਪ੍ਰਮੋਟ ਕਰ
ਉਹ ਜਿੰਨੇ ਵੀ ਖਿਡਾਰੀ ਦੇਖੋ, ਉਹਨਾਂ ਨੇ ਇੱਕ ਅਨਾਉਂਸਮੈਂਟ ਕੀਤੀ ਆ ਕਿ ਜਿੰਨੇ ਵੀ ਖਿਡਾਰੀ ਇਹਦੇ ਵਿੱਚ ਗਏ ਨੇ Olympic ਦੇ ਵਿੱਚ, ਉਹਨਾਂ ਨੇ ਇੱਕ ਇੱਕ ਕਰੋੜ ਰੁਪਇਆ ਜਿਹੜਾ ਆ ਉਹਨਾਂ ਵਾਸਤੇ ਦੇਣ ਦਾ ਐਲਾਨ ਕੀਤਾ ਹੈ। ਸੋ ਜਦੋਂ ਕਿਸੇ ਵਿਅਕਤੀ ਨੂੰ ਉਹਦੀ ਮੋਟੀਵੇਸ਼ਨ ਮਿਲਦੀ ਆ। ਰਿਵਾਰਡ ਤਾਂ ਰਿਵਾਰਡ ਤਾਂ ਅਵਾਰਡ ਹੁੰਦਾ, ਅਵਾਰਡ ਹੁੰਦਾ, ਚਾਹੇ ਇੱਕ ਰੁਪਏ ਦਾ ਹੋਵੇ, ਚਾਹੇ ਕਰੋੜ ਦਾ ਹੋਵੇ। ਸੋ ਜਿੰਨਾ ਮਾਨ ਸਤਿਕਾਰ ਮਾਨ ਸਾਹਿਬ ਜਿਹੜਾ ਉਹ ਸਾਡੇ ਖਿਡਾਰੀਆਂ ਨੂੰ ਦੇ ਰਹੇ ਨੇ, ਔਰ ਅਸੀਂ ਪੰਜਾਬ ਦੇ ਵਿੱਚ ਵੀ ਖੇਡਾਂ ਵਤਨ ਪੰਜਾਬ ਦੀਆਂ ਜਿਹੜੀਆਂ ਨੇ ਉਹ ਸ਼ੁਰੂ ਕੀਤੀਆਂ, ਪਿੰਡ ਪੱਧਰ ਤੋਂ ਲੈ ਕੇ ਪਿੰਡ ਤੋਂ, ਬਲਾਕ ਤੋਂ, ਜ਼ਿਲ੍ਹੇ ਤੋਂ, ਸਟੇਟ ਤੋਂ ਲੈਵਲ ਤੱਕ ਅਸੀਂ ਜਿਹੜੇ ਆ ਉਹ ਖਿਡਾਰੀ ਜਿਹੜੇ ਆ ਪੈਦਾ ਕਰਨ ਦੇ ਵਿੱਚ।
ਮੰਤਰੀ ਸਾਹਿਬ, ਸਾਡੀ ਨਾ ਖਿਡਾਰੀਆਂ ਨਾਲ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਹੋਈ। ਉਹਨਾਂ ਦਾ ਕਹਿਣਾ ਕਿ ਉੜੀਸਾ, ਹਰਿਆਣਾ 'ਚ Bronze Medal ਵਾਲਿਆਂ ਨੂੰ ਤਿੰਨ ਤਿੰਨ ਕਰੋੜ ਦਿੱਤਾ ਜਾ ਰਿਹਾ ਹੈ, ਤੇ ਉਹ ਅਪੀਲ ਕਰ ਰਹੇ ਹੈ ਕਿ ਸੂਬਾ ਸਰਕਾਰ ਵੀ ਸਾਨੂੰ ਤਿੰਨ ਤਿੰਨ ਕਰੋੜ ਦੇਵੇ।
ਦੇਖੋ ਦੇਖੋ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਦਿੱਤਾ ਕਿ ਅਵਾਰਡ ਤਾਂ ਅਵਾਰਡ ਹੁੰਦਾ, ਕੋਈ ਘਾਟ ਥੋੜ੍ਹੀ ਆ। ਸਾਡੇ ਬੱਚਿਆਂ ਨੂੰ, ਜਿਹੜੇ ਖਿਡਾਰੀ ਨੇ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਘਾਟ ਨਹੀਂ ਆ। ਮਾਨ ਸਾਹਿਬ ਨੇ ਜਿੰਨਾ ਉਹਨਾਂ ਦਾ ਮਾਣ ਸਤਿਕਾਰ ਕੀਤਾ, ਮੈਂ ਸਮਝਦਾ ਇਹ ਬਹੁਤ ਵੱਡੀ ਗੱਲ ਆ। ਉਹਦੇ ਨਾਲ ਸਾਡੇ ਨਵੇਂ ਖਿਡਾਰੀ ਜਿਹੜੇ ਆ ਉਹ ਵੀ ਪ੍ਰਮੋਟ ਹੋਣ।
ਸਾਨੂੰ।
ਆਪਣੇ ਪਰਿਵਾਰਕ ਮੈਂਬਰਾਂ ਨੂੰ ਮਿਲਣ ਤੋਂ ਬਾਅਦ ਹਾਕੀ ਖਿਡਾਰੀ ਅੰਮ੍ਰਿਤਸਰ ਏਅਰਪੋਰਟ ਤੋਂ ਸਿੱਧਾ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚੇ। ਉਹਨਾਂ ਦੇ ਵੱਲੋਂ ਸ੍ਰੀ ਦਰਬਾਰ ਸਾਹਿਬ ਵਿਖੇ ਮੱਥਾ ਟੇਕ ਕੇ ਗੁਰੂ ਸਾਹਿਬ ਦਾ ਸ਼ੁਕਰਾਨਾ ਕੀਤਾ ਗਿਆ ਤੇ ਕਿਹਾ ਗਿਆ ਕਿ ਅਗਲੀ ਵਾਰ ਉਹ ਗੋਲਡ ਮੈਡਲ ਜਿੱਤ ਕੇ ਵਾਪਸ ਆਉਣਗੇ। ਦੱਸ ਦਈਏ ਕਿ ਇਸ ਦੌਰਾਨ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਖਿਡਾਰੀਆਂ ਦਾ ਸਨਮਾਨ ਵੀ ਕੀਤਾ ਗਿਆ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, punjabi lok channel.